ਅਸ਼ਵਨੀ ਜੀ ਦੇ ਵੱਡੇ ਭਰਾ ਜਿਹੜੇ ਕਿ ਅਸ਼ਵਨੀ ਜੀ ਤੋਂ ਸਿਰਫ ਸ਼ਰਮਾ ਜੀ ਵੱਡੇ 3 ਸਾਲ ਦੀ ਉਮਰ ਦਾ ਫਰਕ ਸੀ 63 ਸੀਕੁਅਲ ਪਰ ਅੱਜ ਜਿੱਥੇ ਮੈਂ ਦੇਖਿਆ ਲੋਕਾਂ ਦਾ ਦੇਸ਼ ਤੋਂ ਹਰ ਕੋਨੇ-ਕੋਨੇ ਤੋਂ ਉਹਨਾਂ ਦੇ ਨਾਲ ਜੁੜੇ ਹੋਏ ਬੀਜੇਪੀ ਆਰਐਸਐਸ ਦੇ ਲੋਕ ਪਹੁੰਚੇ ਆ ਅਸੀਂ ਤਾਂ ਪਹੁੰਚਣਾ ਹੀ ਪਹੁੰਚਣਾ ਸੀ ਪਰ ਉਹ ਅੱਜ ਮੈਂ ਪੜ ਰਿਹਾ ਸੀ ਉਹਨਾਂ ਬਾਰੇ ਵੀ ਉਹਨਾਂ ਨੇ ਤਿੰਨ ਦੇਖੋ ਵੱਡੀਆਂ ਜ਼ਿੰਮੇਵਾਰੀਆਂ ਇੱਕ ਸਭ ਤੋਂ ਪਹਿਲਾਂ ਪਰਿਵਾਰ ਦੀ ਫਿਰ ਉਹਨਾਂ ਨੇ ਆਰਐਸਐਸ ਦੇ ਸਭ ਤੋਂ ਪੱਕੇ ਜਿਹੜੇ ਕਹਿ ਸਕਦੇ ਆ ਨਾ ਚੰਗੀਆਂ ਵਿਲਿਆਂ ਚ ਅੱਜ ਤੱਕ ਹੋਰੀ ਕੁਛ ਹੋਇਆ ਪਿਆ ਨਾ ਹਰੇਕ ਬੰਦਾ ਕਿਸੇ ਨੂੰ ਟਾਰਗੇਟ ਕਰਦਾ ਏ ਤੂੰ ਉਹਦੇ ਨਾਲ ਜੁੜਿਆ ਕਿਸੇ ਨੂੰ ਕੁਮਾੜਾ ਕਹਿੰਦਾ ਉਸ ਵੇਲੇ ਨਹੀਂ ਕਹਿੰਦਾ ਸੀ ਕੋਈ ਜਿਹੜੇ ਜਿਹੜੇ ਚੀਜ਼ਾਂ ਨਾਲ ਅਗਲੇ ਜੁੜੇ ਸੀ ਉਹ ਤੋਂ ਸੇਵਾ ਕਰਦੇ ਸੀ ਇਸੇ ਤਰੀਕੇ ਨਾਲ ਉਹ ਆਰਐਸਐਸ ਜੁੜੇ ਸੀ ਤੇ ਉਹਨਾਂ ਨੇ ਕੰਮ ਇਸ ਬਾਰਡਰ ਏਰੀਆ ਚ ਜਦੋਂ ਅਤਵਾਦ ਮੇਰੇ ਗ੍ਰੈਂਡਫਾਦਰ ਦਾਦਾ ਜੀ ਸਤਾਰ ਬਿਆਨ ਸਿੰਘ ਜੀ ਜਦੋਂ ਅਤਵਾਦੀ ਲੜਾਈ ਲੜ ਰਹੇ ਸੀ ਤੇ ਨਾਲ ਇਹ ਪਰਿਵਾਰ ਇਹਨਾਂ ਨਾਲੇ ਨੌਕਰੀ ਵੀ ਕਰਦੇ ਸੀ ਬਿਜਲੀ ਵਿਭਾਗ ਵਿੱਚ ਉੱਥੇ ਵੀ بڑے ਅਹੁਦੇ ਤੇ ਸੀ ਪਰਿਵਾਰ ਵੀ ਦੇਖਦੇ ਸੀ ਆਰਐਸਐਸ ਉਹਦਾ ਰਾਸ਼ਟਰ ਲਈ ਉਹਦਾ ਪ੍ਰਚਾਰ ਵੀ ਕਰਦੇ ਸੀ ਤੇ ਨਾਲ ਜੌਬ ਵੀ ਕਰਦੇ ਸੀ ਤੇ ਕਿਸੇ 'ਚ ਕੋਈ ਇਹ ਨਹੀਂ ਸੀ ਵੀ ਕਿਸੇ 'ਚ ਵੀ ਕੋਈ ਕਿੰਤੂ ਪਰੰਤੂ ਹੋ ਜੇ ਉਸ ਵੇਲੇ ਉਹਰੇ ਟੋਲੀਆਂ ਬਣਾ ਕੇ ਵੀ ਲੋਕ ਪੰਜਾਬ ਤੋਂ ਕਿਤੇ ਹਿੱਲ ਨਾ ਜਾਣ ਲੋਕਾਂ ਨੂੰ ਜੋੜ ਕੇ ਰੱਖਿਆ ਲੋਕਾਂ ਨੂੰ ਜਿਨ੍ਹਾਂ ਨੂੰ ਪਿੰਡਾਂ 'ਚ ਤਕਲੀਫ ਆਈ ਉਹਨਾਂ ਨੂੰ ਉੱਥੇ ਇਕੱਠੇ ਕੀਤਾ ਕਿਸੇ ਨੂੰ ਪਠਾਨਕੋਟ ਸ਼ਹਿਰਾਂ 'ਚ ਲਿਆ ਕੇ ਉਰੇ ਵਸਾਇਆ ਇਹ ਉਹਨਾਂ ਦੀ ਲੜਾਈ ਸੀ ਜੀਵਨ ਦੀ ਰਾਸ਼ਟਰ ਬੱਚੇ ਤੇ ਫਿਰ ਉਦੋਂ ਬਾਅਦ ਉਹਨਾਂ ਨੇ ਇੱਥੇ ਜਦੋਂ ਪਾਵਰ ਮੈਕਮੇਂਚੋਂ ਸੀਤ ਇੱਕ ਗ੍ਰਿਡ ਉਡਾਤਾ ਪੈਰਿਸਟਾਂ ਨੇ ਤੇ ਉਸ ਵੇਲੇ ਉੱਥੇ ਕੋਈ ਨੌਕਰੀ ਜਾਣ ਨੂੰ ਤਿਆਰ ਨਹੀਂ ਸੀ ਕਿਉਂਕਿ ਐਡਾ ਦਹਿਸ਼ਤ ਸੀ ਇਹਨਾਂ ਦੀ ਉੱਥੇ ਡਿਊਟੀ ਲਈ ਗਈ ਇਹਨਾਂ ਨੂੰ ਉੱਥੇ ਪੋਸਟ ਕੀਤਾ ਗਿਆ ਜਿਹੜਾ ਮਹੀਨਿਆਂ 'ਚ ਗ੍ਰਿਡ ਨਹੀਂ ਚੱਲਦਾ ਸੀ ਇੰਨਾਂ ਦਿਨਾਂ ਦੇ ਅੰਦਰ ਸ਼ਰਮਾ ਜੀ ਨੇ ਗ੍ਰਿਡ ਵੀ ਚਲਾਇਆ ਤੇ ਉੱਥੇ ਪੋਸਟਿੰਗ ਵੀ ਕੀਤੀ ਵੀ ਮੈਂ ਖੜਾ ਦੇਸ਼ ਲਈ ਰਾਸ਼ਟਰ ਲਈ ਕਿਉਂਕਿ ਬਿਜਲੀ ਬੜੀ ਵੱਡੀ ਗੱਲ ਹੁੰਦੀ ਹੈ ਜੇ ਕੱਟ ਹੋ ਜੇ ਉਧਰੋਂ ਅਤਵਾਦ ਸੀ ਤੇ ਇਹ ਅੱਜ ਉਹਨਾਂ ਨੂੰ ਸਜਦਾ ਕਰਨ ਆਏ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਲੋਕ ਆਏ ਆ ਤੇ ਅੱਗੇ ਪ੍ਰਮਾਤਮਾ ਕਿਉਂਕਿ ਉਹਨਾਂ ਦੇ ਨਾਲ ਇਹ ਹੀਰਾ ਭਾਜੀਪੀ ਨੂੰ ਜਿਹੜਾ ਦਿੱਤਾ ਆਪਣਾ ਭਰਾ ਛੋਟਾ ਭਰਾ ਬੇਟਿਆਂ ਵਰਗਾ ਹੁੰਦਾ ਏ ਉਹਨੂੰ ਤਰਾਸ਼ ਕੇ ਅੱਜ ਉਹ 9 ਚੌਥੀ ਵਾਰ ਬੀਜੇਪੀ ਦੇ ਪ੍ਰਧਾਨ ਨੇ ਦੂਜੀ ਵਾਰ ਐਮਐਲਏ ਨੇ ਇਹ ਵੱਡੇ ਭਰਾ ਦਿੱਤੇ ਹਨ ਤੇ ਇਸ ਕਰਕੇ ਜਿੰਨਾ ਉਹਨਾਂ ਨੂੰ ਅੱਜ ਯਾਦ ਕੀਤਾ ਜਾਵੇ ਤੇ ਉਹਨਾਂ ਦਾ ਸਨੇਹਾ ਲੋਕਾਂ ਤੱਕ ਪਹੁੰਚਾਇਆ ਜਾਵੇ ਜਿਹੜੀ ਨਵੀਂ ਪੀੜੀ ਆ ਵੀ ਤੁਸੀਂ ਭਾਈ ਪਰਿਵਾਰ ਵੀ ਸਾਹਮਣੇ ਆ ਤੁਸੀਂ ਨਾਲ ਨੌਕਰੀਆਂ ਵੀ ਕਰਨੀਆਂ ਤੁਸੀਂ ਨਾਲ ਰਾਸ਼ਟਰ ਦੇਸ਼ ਦਾ ਕੰਮ ਵੀ ਕਰਨਾ ਇਹ ਮੈਸੇਜ ਅੱਜ ਇਹਨਾਂ ਦੇ ਜਿਹੜਾ ਕਿ ਵਿਰੋਧੀਆਂ ਨੂੰ ਨਾ ਇਹ ਮੌਕਾ ਨਹੀਂ ਹੁੰਦਾ ਅੱਗੇ ਵੀ ਤੁਸੀਂ ਨੁਕਸਾਨ ਕੀਤਾ ਪੰਜਾਬ ਦਾ ਹਰ ਰੋਜ਼ ਕਦੇ ਕੇਂਦਰ ਨੂੰ ਬਾੜਾ ਕਦੇ ਸੂਬੇ ਨੂੰ ਇਹ ਟਾਈਮ ਨਹੀਂਗਾ ਕੇਂਦਰ ਜਿਹੜਾ ਮੈਂ ਦੇਖਿਆ ਇੱਥੇ ਸੇਵਾ ਲਈ ਜਿਹੜੇ ਸਾਡੇ ਸੰਤ ਮਾ ਪੁੱਛ ਨੇ ਸਾਡੇ ਜਿਹੜੇ ਨੌਜਵਾਨ ਨੇ ਯਾਰ 100-100 ਟਰਾਲੀ ਲਿਆਂਦੀ ਖੜੀ ਪਈ ਐ ਦੇਖੋ ਤਾਂ ਸਹੀ ਉੱਥੇ ਨੌਜਵਾਨ ਇਹ ਗੱਲਾਂ ਮਾਰਦੇ ਨੇ ਨਸ਼ੇ ਦੀ ਗੱਲ ਕਰਦੇ ਆ ਆਹੀ ਆਹੀ ਰਾਹੁਣਗਾਂਧੀ ਸੀ ਜਿਹੜਾ ਮੈਸੇਜ ਗੱਲ ਜਿਹਨੇ ਸ਼ੁਰੂ ਕੀਤੀ ਪੰਜਾਬ ਦੀ ਉੜਤਾ ਪੰਜਾਬ ਇਹ ਰਾਹੁਣਗਾਂਧੀ ਸੀ ਜਿਹਨੇ ਸ਼ੁਰੂ ਅੱਜ ਦੇਖੋ ਸਾਡੇ ਨੌਜਵਾਨ ਕਿਵੇਂ ਉੱਥੇ ਸੇਵਾ ਕਰ ਰਹੇ ਆ ਕਿੱਥੇ ਨਸ਼ਾ ਤੇ ਇਹ ਗੱਲ ਆ ਉਹ ਚੰਗੇ ਕੰਮ ਨੂੰ ਅੱਜ ਉਭਾਰਨ ਦੀ ਲੋੜ ਆ ਜੋ ਕੰਮ ਨੌਜਵਾਨ ਸਾਡੇ ਕਰ ਰਹੇ ਆ ਪਰ ਉਹ ਸੇਵਾ ਅਲੱਗ ਚੀਜ਼ ਐ ਖਾਣਾ ਦੇਣਾ ਉਹ ਸਭ ਲੰਗਰ ਲੱਗੇ ਆ ਮੱਜਾਂ ਦਾ ਆਚਾਰਾ ਹੋ ਜੂ ਕੇਂਦਰ ਸਰਕਾਰ ਦਾ ਕੰਮ ਕੀ ਐ ਉਹਦਾ ਕੰਮ ਆ ਮੁਆਵਜ਼ਾ ਜਿਹੜਾ ਫਸਲਾਂ ਦਾ ਤਬਾਹ ਹੋ ਗਈਆਂ ਫਸਲਾਂ ਉਹਦਾ ਜਿਹੜੇ ਘਰ ਖਤਮ ਹੋ ਗਏ ਘਰਾਂ ਦਾ ਜਿਹੜੇ ਡੰਗਰ ਬਾਲ ਉਹਦਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦੇਣਾ ਉਹ ਪੰਜਾਬ ਸਰਕਾਰ ਥੱਲੇ ਦੇ ਲੈਵਲ ਤੇ ਐਸ ਡੀ ਐਮ ਤੋਂ ਬਾਅਦ ਡੀ ਸੀ ਡੀ ਸੀ ਤੋਂ ਚੀਫ ਸੈਕਟਰੀ ਉਹ ਲੈਵਲ ਤੇ ਜਦੋਂ ਸੈਂਟਰ ਦੀਆਂ ਟੀਮਾਂ ਵੀ ਉਰੇ ਫਿਰ ਰਹੀਆਂ ਉਹਨਾਂ ਨੇ ਵੀ ਡਾਟਾ ਇਕੱਠਾ ਕੀਤਾ ਕਿ ਜਦੋਂ ਚੀਫ ਸਕੱਟਰੀ ਪੰਜਾਬ ਸਰਕਾਰ ਇੱਕ ਇੱਕ ਚੀਜ਼ ਦਾ ਡਾਟਾ ਦੇ ਦੋ ਵੀ ਆਹ ਜ਼ਿਲ੍ਹੇ 'ਚ ਇੰਨੇ ਹਜ਼ਾਰ ਏਕੜ ਜਾਂ ਇੰਨੇ ਲੱਖ ਏਕੜ ਫਸਲ ਤਬਾਹ ਹੋਈ ਆ ਇਹਦਾ ਭਾਈ ਇੰਨਾ ਪੈਸਾ ਬਣਦਾ ਪਰ ਏਕੜ ਉਦੋਂ ਬਾਅਦ ਇੰਨੇ ਘਰ ਟੁੱਟ ਗਏ ਕਈਆਂ ਦੀਆਂ ਛੱਤਾਂ ਟੁੱਟ ਗਈਆਂ ਕਈਆਂ ਦੀਆਂ ਜਿਹੜੀਆਂ ਆ ਉਹ ਬਿਲਕੁਲ ਹੀ ਤਬਾਹ ਹੋ ਗਏ ਕੋਈ ਅੱਧਾ ਟੁੱਟਿਆ ਏ ਕੋਈ ਕਿੰਨਾ ਟਹਿ ਗਿਆ ਉਹਦਾ ਸਾਰਾ ਡਾਟਾ ਤਿਆਰ ਹੋਊਗਾ ਨਾ ਉਹ ਜਦੋਂ ਤਿਆਰ ਹੋ ਜਾਊਗਾ ਫਿਰ ਸੈਂਟਰਲ ਗਵਰਨਮੈਂਟ ਉਹਦਾ ਮੁਆਵਜ਼ਾ ਭੇਜੂ 11000 ਕਰੋੜ ਰੁਪਏ ਤਾਂ ਪਿਆਈ ਆ ਪਹਿਲਾਂ ਹੀ ਪੰਜਾਬ 'ਚ ਜਿਹੜਾ ਹਰ 6 ਮਹੀਨੇ ਬਾਅਦ ਆਉਂਦਾ ਬਾਕੀ ਜਿੰਨਾ ਵੀ ਹੋਊਗਾ ਉਹ ਆਊਗਾ ਪਰ ਮੈਂ ਹੱਥ ਜੋੜ ਕੇ ਕਹਨਾ ਇਹ ਬਿਲਕੁਲ ਐਸੀ ਕੋਈ ਗੱਲ ਨਹੀਂ ਕਿ ਇਹ ਮੁਆਵਜਾ ਬਸ ਹੀ ਮੇਰੀ ਗੱਲ ਨੂੰ ਹੁਣ ਸਮਝ ਗਏ ਹੋਵੋਗੇ ਇਹ ਫੇਰ ਲੋਕਾਂ ਦੇ ਕੋਲ ਉਹ ਮੁਆਵਜਾ ਖਾਤਿਆਂ 'ਚ ਪਹੁੰਚੂਗਾ ਜਿਹੜੇ ਘਰ ਟੁੱਟ ਗਏ ਉਹਦਾ ਹੁਣ ਹਰ ਟੀਮਾਂ ਜਿਹੜੀਆਂ ਉਹ ਬਣਾ ਰਹੀਆਂ ਏ ਫਸਲ ਕਿੰਨੀ ਤਬਾ ਹੋ ਗਈ ਅੱਗੇ ਤੋਂ ਜਿਹੜੀ ਫਸਲ ਆ ਉਹ ਵੀ ਨਹੀਂ ਹੋਣੀ ਉਹਦਾ ਸਾਰਾ ਕੰਪੈਰੀਜ਼ਨ ਕਰਕੇ ਸਾਰਾ ਲੇਖਾ ਜੋਖਾ ਕਰਕੇ ਫਿਰ ਕੇਂਦਰ ਸਰਕਾਰ ਆ ਜਿਹੜਾ ਉਹ ਪੈਸਾ ਭੇਜੂਗੀ ਤੇ ਹੁਣ ਪ੍ਰਾਈਮ ਮਿੰਿਸਟਰ ਸਾਹਿਬ ਖੁਦ ਜਿਹੜਾ ਹੈ ਉਹ ਆ ਰਹੇ ਆ ਪਠਾਨਕੋਟ ਵੀ ਆਉਣਗੇ ਬਰਦਾਸਪੁਰ ਵੀ ਆਉਣਗੇ ਹਿਮਾਚਲ ਵੀ ਜਾਣਾ ਉਹਨਾਂ ਨੇ ਉਹ ਹਜੇ ਡਿਟੇਲਡ ਪ੍ਰੋਗਰਾਮ ਉਹਨਾਂ ਦਾ ਆਊਗਾ ਉਹ ਆ ਕੇ ਵੀ ਇੱਕ ਗੱਲ ਸੁਣਨੀ ਹੈ ਦੂਜੀ ਗੱਲ ਇਹ ਇਹ ਗੱਲ ਜਿਹੜੀ ਮੈਂ ਬਾਰ-ਬਾਰ ਕਹਿ ਰਿਹਾ ਜਿਹੜਾ ਵੀ ਰੇਤਾ ਆ ਗਿਆ ਇਹ ਵੀ ਸਰਕਾਰ ਫੈਸਲਾ ਕੇਂਦਰ ਵੱਲੋਂ ਹੋਊਗਾ ਇਹਨਾਂ ਨੂੰ ਕਿਹਾ ਜਾਊਗਾ ਵੀ ਜਿਹੜਾ ਵੀ ਰੇਤਾ ਜ਼ਮੀਨਾਂ 'ਚ ਆ ਗਿਆ ਚਾਹੇ 2 ਫੁੱਟਾ 4 ਫੁੱਟਾ ਉਹ ਰੇਤਾ ਹੈ ਉਹ ਲੋਕਾਂ ਦਾ ਹੈ ਲੋਕ ਉਸ ਰੇਤੇ ਨੂੰ ਵੇਚਣ ਉਸ ਰੇਤੇ ਨੂੰ ਕਿਤੇ ਪਰੇ ਕਰਨ ਜਿਵੇਂ ਮਰਜ਼ੀ ਕਰਨਾ ਉਹ ਵੀ ਵੱਡੇ ਲੈਵਲ ਤੇ ਇਹ ਫੈਸਲਾ ਵੀ ਜਿਹੜਾ ਅਸੀਂ ਕਿਹਾ ਹੋ ਜੂ ਹੋਊਗਾ ਤੇ ਰੇਤੇ ਵਾਲਾ ਕੰਮ ਵੀ ਜਿਹੜਾ ਉਹ ਵੀ ਨਿਬੜ ਜੂਗਾ ਨਾ ਕਿਤੇ ਉਹ ਕੁਝ ਕਰਨ ਦੀ ਲੋੜ ਪਊ ਆਪਣੇ ਖੇਤਾਂ 'ਚ ਜਿਹੜਾ ਰੇਤਾ ਆਇਆ ਉਹਦਾ ਕੰਮ ਵੀ ਹੋ ਜੂਗਾ ਉਦੋਂ ਬਾਅਦ ਜਿਹੜਾ ਅੱਗੇ ਫਿਰ ਮੇਨ ਜਿਹੜਾ ਲੋਕਾਂ ਦੀ ਸਭ ਤੋਂ ਵੱਡੀ ਡਿਮਾਂਡ ਆ ਵੀ ਇਹ ਤੋਂ ਅੱਗੇ ਕਿਵੇਂ ਬਚਿਆ ਜਾਏ ਉਹ ਜੋ ਪੰਜਾਬ ਸਰਕਾਰ ਜਾਂ ਸੈਂਟਰ ਦਾ ਜਿਹੜਾ ਮਹਿਕਮੇ ਆਏ ਹੋਏ ਨੇ ਸਾਰੇ ਫਾਈਨਾਂਸ ਦਾ ਹੋਮ ਦਾ ਪਾਵਰ ਦਾ ਸੜਕਾਂ ਦਾ ਆਪਣੇ ਦੂਜਾ ਜਲ ਸ਼ਕਤੀ ਇਹ ਸਾਰੇ ਰਿਪੋਰਟ ਬਣਾ ਕੇ ਦੇ ਰਹੇ ਆ ਵੀ ਕਿੰਨਾ ਕਿੰਨੇ ਕਰੋੜ ਰੁਪਈਆ ਕਿੰਨੇ 100 ਕਰੋੜ ਕਿੰਨਾ ਹਜ਼ਾਰ ਕਰੋੜ ਜਿਹੜਾ ਇਹ ਬੰਨਾਂ ਨੂੰ ਲੋਕਣ ਲਈ ਇਹ ਪੈਸਾ ਚਾਹੀਦਾ ਕੇਂਦਰ ਉਹ ਪੈਸਾ ਵੀ ਦੇਊਗੀ ਇਸ ਕਰਕੇ ਇਹ ਗੰਨਾਏ ਜਿਹੜੀਆਂ ਸਾਰੀਆਂ ਉਹਨੂੰ ਕੋਈ ਟਾਈਮ ਲੱਗਦਾ ਉਹ ਟਾਈਮ ਡਿਟੇਲਡ ਰਿਪੋਰਟਾ ਚਾਹੀਓ ਹਜ਼ਾਰਾਂ ਕਰੋੜ ਹੋਵੇ ਚਾਹੀਓ ਸੈਂਕੜੇ ਕਰੋੜ ਬਣਾਈ ਉਹ ਕੇਂਦਰ ਸਰਕਾਰ ਸਟੇਟ ਗਵਰਨਮੈਂਟ ਨੂੰ ਦੇਊਗੀ ਪਰ ਸਟੇਟ ਗਵਰਨਮੈਂਟ ਕਿਸ ਗੱਲ ਤੇ ਲੱਗਿਆ ਮੈਂ આરોਪ ਨਹੀਂ ਲਾਉਣ ਲੱਗਿਆ ਇਹ ਜਿੰਨੇ ਗੰਦੇ ਨੇ ਦਿੱਲੀ ਵਾਲੇ ਇਹ ਤਾਂ ਮੌਕਾ ਦੇਖ ਕੇ ਉਹਨੂੰ ਦੇਖ ਕੇ ਵੀ ਉਹ ਪੀਪਿਆਂ ਨੂੰ ਵੀ ਤੋੜ ਦੋ ਲਾ ਦੋ ਜਦੋਂ ਇਹ ਸਵੇਰੀ ਕੇਜਰੀ ਵਾਲੂ ਦੇ ਘਰੇ ਗਿਆ ਤੇ ਉਹ ਬੇਸ਼ੱਕ ਪੀ ਪਏ ਸੀ ਪਰ ਉਹਨਾਂ ਨੇ ਕਿਹਾ 40 ਐਮਐਲ ਮੇਰੇ ਨਾਲ ਵੀ ਨੇ ਲਾ ਕੇ ਦਿਖਾਓ ਮੈਨੂੰ ਇਹਨਾਂ ਨੇ ਤਾਂ ਲਿਸਟ ਵੀ ਜਾਰੀ ਕਰਤੀ ਸੀ ਵਿਆਹ ਸੀ ਐਮ ਬਣਾਵਾਂਗੇ ਦੇਖੋ ਪੰਜਾਬ ਨੂੰ ਕਿਸ ਚੀਜ਼ ਦੀ ਲੋੜ ਹੈ ਐਡਮਿਨਿਸਟ੍ਰੇਸ਼ਨ ਦੀ ਲੋੜ ਹੈ ਇਹ ਸੀਐਮ ਨਵਾਂ ਬਣਾਉਣ ਦੇ ਪਿੱਛੇ ਚੱਕਰ ਚ ਤੋੜਨ ਨੂੰ ਫਿਰਦੇ ਆ ਇਸ ਕਰਕੇ ਜਦੋਂ ਉਹਨੇ ਅੱਖਾਂ ਦਿਖਾਈਆਂ ਵੀ 40 ਮੇਰੇ ਨਾਲ ਵੀ ਨੇ ਤਾਂ ਫਿਰ ਆ ਕੇ ਕਹਿਤਾ ਹਰਮਨ ਪਿਆਰਾ ਅਸਸੋਦੀਏ ਨੇ ਪਹਿਲਾਂ ਖਬਰਾਂ ਚਲਵਾਈਆਂ ਵੀ 15 ਦਿਨ ਸੀ ਐਮ ਬਿਮਾਰ ਰੂ ਕਿਵੇਂ ਰਹਿ ਸਕਦਾ ਏ ਕਿਵੇਂ ਹੋ ਸਕਦਾ ਹੈ ਕਿਸ ਨੂੰ ਜ਼ਿੰਮੇਵਾਰੀ ਦੇਣੀ ਪਊ ਉਹਦੇ ਗੱਲ ਪਾਈ ਦਿਮਾਗ ਚ ਵੀ ਤੂੰ ਤਿਆਰੀ ਕਰ ਲੈ ਜਦੋਂ ਉਹਨੇ ਅੱਖਾਂ ਵਿਖਾਈਆਂ ਵੀ 40 ਮੇਰੇ ਨਾਲ ਨੇ ਤੇ ਫਿਰ ਕਹਿੰਦੇ ਇਹ ਸੀਐਮ ਰਹੂਗਾ ਦੋ ਦਿਨਾਂ ਬਾਅਦ ਤਿਆਰ ਹੋ ਕੇ ਸੈੱਟ ਹੋ ਕੇ ਆਜੂਗਾ ਪਰ ਮੈਂ ਪਾਨ ਸਾਹਿਬ ਨੂੰ ਵੀ ਕਹਿਣਾ ਇਹਨੂੰ ਮੈਂ ਫੇਰ ਬਾਰ-ਬਾਰ ਕਹਿੰਨਾ ਮਾਨ ਸਾਹਿਬ ਚੰਗੀ ਪੀ ਲਿਆ ਕਰੋ ਪੀਂਦੇ ਆ ਪੀਣ ਦੀ ਗੱਲ ਕੋਈ ਅਸੀਂ ਕਹਿੰਦੇ ਪੰਜਾਬ ਦੀ ਗੱਲ ਹੋਰ ਤਰ੍ਹਾਂ ਦੀ ਹੈ ਪਰ ਜੇ ਪੀਣੀ ਆ ਤੁਹਾਨੂੰ ਅਸੀਂ ਚੰਗੀ ਭੇਜ ਦਿਆ ਕਰਾਂਗੇ ਕਿ ਤੋ ਲੈ ਕੇ ਹੋਰ ਜਗ੍ਹਾ ਤੋਂ ਭੇਜ ਦਾਂਗੇ ਚੰਗੀ ਪੀ ਲਿਆ ਕਰੋ ਮਾੜੀ ਪੀ ਕੇ ਆ ਜਦੋਂ ਟਾਈਮ ਐਸਾ ਹੁੰਦਾ ਉਦੋਂ ਮੰਜੇ ਤੇ ਉੱਠਿਆ ਕਰੋ ਹੁਣ ਡੱਕੇ ਪਏ ਹਾਂ ਐਨੇ ਦਿਨਾਂ ਦੇ ਤੇ ਉਸ ਤੋਂ ਬਾਅਦ ਆ ਚੜ੍ਹਨਾ ਪੈਗਾ ਡ੍ਰਿਪ ਇਸ ਕਰਕੇ ਮੈਂ ਇਹਨਾਂ ਨੂੰ ਪਰਿਵਾਰ ਨੂੰ ਵੀ ਚਲੋ ਮਾਫੀ ਮੰਗ ਕੇ ਕਹਿੰਨਾ ਪਰ ਜੇ ਉਹ ਪੀਂਦੇ ਨੇ ਉਹਨਾਂ ਨੂੰ ਚੰਗੇ ਬ੍ਰਾਂਡ ਦੀ ਚੰਗੀ ਸ਼ਰਾਬ ਲੈ ਕੇ ਦੇ ਦਿਆ ਕਰੋ ਪੀਣੀ ਜਿਹੜੀ ਲੱਗਦਾ ਉਹ ਲੱਗੀ ਹੋਈ ਆ ਉਹਨਾਂ ਨੂੰ ਇਸ ਕਰਕੇ ਇੰਨੀ ਹੀ ਗੱਲਾਂ ਮੈਂ ਤੁਹਾਡੇ ਸਰ 60 ਕੋਰਡ ਕਹਿੰਦੇ ਆਪ ਜੀ ਦਾ ਜਿਹੜਾ ਰੁਕਟ ਆਇਆ ਹਜੇ ਤੱਕ ਸੈਂਟਰ ਸਾਨੂੰ ਜਾਦੀ ਨਹੀਂ ਕਰਦੀ ਪਈ ਸਰ ਹਣ ਕੌਣ ਕਹਿੰਦਾ ਸੰਜੀਤ ਸਿੰਘ ਕੱਲ ਜਿਹੜੇ ਵਿਧਾਨ ਸਭਾ ਮੈਂਬਰ ਲੱਗੇ ਉਹ ਵੀ ਆਪਾਂ ਦੇ ਸਪਟਾ ਮੋਟੇ ਵਿੱਚ ਇਹਨਾਂ ਨੂੰ ਕੀ ਪਤਾ ਇਹ ਤੇ ਲੁੱਟਣ ਆਏ ਹੋਏ ਇੱਥੇ ਇਹ ਲੁਟੇਰਿਆਂ ਦੀ ਗੱਲ ਕਰਦੇ ਹੋਏ ਤੇ ਰਾਜ ਲੱਭਦੇ ਸੀ ਤੇ ਬੋਲੀ ਲਾਉਂਦੇ ਸੀ ਸੀਐਮ ਦੀ ਸੰਜੀਤ ਸਿੰਘ ਹਣੀ ਤੁਸੀਂ ਸੋਚਦੇ ਹੜਾਣਾ ਕੰਮ ਕਰਨਾ ਆਏ ਹੋਏ ਆ ਇਹ ਤਾਂ ਦੂਜੇ ਬੋਲੀ ਲਾਉਣ ਆਇਆ ਵੀ ਆਜਾ ਜੀ ਮਿਨਿਸਟਰ ਬਣਾਈਏ ਤੁਹਾਨੂੰ ਉਹ ਕੰਮ ਫਿਰਦੇ ਆ ਤੋ ਟੋਲਦੇ ਇਹ